ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਚਾਰ ਵਜੇ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਮੀਤ ਹੇਅਰ ਦੇ ਦਿੱਤੇ ਅਸਤੀਫੇ ਦਾ ਆਖਿਰ ਕਾਰਨ ਕੀ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਤੋਂ ਐਮਪੀ ਬਣੇ ਮੀਤ ਹੇਅਰ ਨੇ ਆਪਣਾ ਜਿਹੜਾ ਅਸਤੀਫਾ ਹੈ ਉਹ ਅਚਾਨਕ ਦੇ ਦਿੱਤਾ ਹੈ। ਤਾਂ ਹਾਲਾਂਕਿ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਹੈ ਉਹ ਵੀ ਤੁਹਾਨੂੰ ਦੱਸਾਂਗੇ, ਪਰ ਜੇਕਰ ਇੱਥੇ ਗੱਲ ਕਰੀਏ ਕਿ ਮੀਤ ਹੇਅਰ ਨੂੰ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਇੱਥੇ ਜਿਤਾ ਕੇ ਐਮਪੀ ਬਣਾਇਆ ਸੀ, ਤੇ ਹੁਣ ਜਿਹੜੀ ਇਹ ਵੱਡੀ ਖਬਰ ਅੱਜ ਦੀ ਨਿਕਲ ਕੇ ਸਾਹਮਣੇ ਆਈ ਹੈ, ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੀਤ ਹੇਅਰ ਨੇ ਆਪਣੀ ਜਿਹੜੇ ਇੱਥੇ ਅਹੁਦੇ ਤੋਂ ਕਿਤੇ ਨਾ ਕਿਤੇ ਅਸਤੀਫਾ ਦੇ ਦਿੱਤਾ ਹੈ। ਤਾਂ ਸਭ ਤੋਂ ਵੱਡੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀ। ਤਾਂ ਦੱਸ ਦਈਏ ਕਿ ਮੀਤ ਹੇਅਰ ਨੇ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਇਸ ਅਸਤੀਫੇ ਦਾ ਕਾਰਨ ਕੀ ਹੈ ਉਸ ਤੇ ਵੀ ਜਿਹੜੀ ਗੱਲਬਾਤ ਹੈ ਉਹ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਇੱਥੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਹਾਂਜੀ, ਤਾਂ ਦੱਸ ਦਈਏ ਕਿ ਇੱਥੇ ਮੀਤ ਹੇਅਰ ਦੇ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਹੈ, ਹਾਲਾਂਕਿ ਉਹਨਾਂ ਦੇ ਅਸਤੀਫੇ ਦੇ ਉੱਤੇ ਉਹਨਾਂ ਨੇ ਜਿਹੜਾ ਕੈਪਸ਼ਨ ਲਿਖਿਆ ਹੈ, ਉਸ ਕੈਪਸ਼ਨ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ ਸੰਸਦ ਤੋਂ ਹੁਣ ਮੈਂ ਜਿਹੜੀ ਜ਼ਿੰਮੇਵਾਰੀਆਂ ਨਿਭਾਵਾਂਗਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸੰਗਰੂਰ ਦੇ ਵਿੱਚ ਲੋਕਾਂ ਨੇ ਜਿਹੜੀ ਵੋਟਾਂ ਪਾਈਆਂ ਸੀ ਜਾਂ ਹੁਣੀ ਜਿਹੜੇ ਲੋਕ ਸਭਾ ਦੇ ਚੁਣਾਵ ਹੋਏ ਨੇ, ਤਾਂ ਉਹਨਾਂ ਦੇ ਵਿੱਚ ਉਹਨਾਂ ਨੂੰ ਜਿੱਤ ਇੱਥੇ ਪ੍ਰਾਪਤ ਹੋਈ ਹੈ। ਤਾਂ ਜੇਕਰ ਗੱਲ ਕਰੀਏ ਕਿ ਮੀਤ ਹੇਅਰ ਦੇ ਅਸਤੀਫੇ ਤੋਂ ਬਾਅਦ ਹੁਣ ਸੰਗਰੂਰ ਦੀ ਜਿਹੜੀ ਸਥਿਤੀ ਹੈ ਉਹ ਕਿੱਦਾਂ ਦੀ ਰਹੇਗੀ, ਤਾਂ ਇਸ ਉੱਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਥੇ ਜਿਹੜੇ ਮੀਤ ਹੇਅਰ ਨੇ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ।
ਅਹ ਬਿਲਕੁਲ ਮੈਡਮ, ਦੇਖੋ ਪ੍ਰਕਿਰਿਆ ਹੁੰਦੀ ਹੈ ਜੀ।
ਹੂੰ ਜੀ
ਜਦ- ਜਦੋਂ ਪਹਿਲਾਂ ਐਮਐਲਏ ਦੀ ਅਹ, ਉਹਨਾਂ ਦੇ ਕੋਲ ਸੀਟ ਸੀਗੀ ਜਾਂ ਕੈਬਨਿਟ ਮੰਤਰੀ ਸੀਗੇ ਉਹ, ਤਾਂ ਉਸ ਤੋਂ ਅਸਤੀਫਾ ਦੇ ਕੇ ਤਦੇ ਮੈਂਬਰ ਪਾਰਲੀਮੈਂਟ ਲੋਕ ਸਭਾ 'ਚ ਉਹ ਆਪਣੀ ਸਹੁੰ ਚੁੱਕ ਸਕਦੇ ਸੀ ਜੀ।
ਹੂੰ ਹੂੰ ਜੀ, ਹੂੰ ਜੀ।
ਦੇਖੋ ਪ੍ਰਕਿਰਿਆ ਬਣੀ ਹੋਈ ਹੈ, ਲੇਕਿਨ ਅਗਰ ਦੇਖਿਆ ਜਾਵੇ ਮੈਡਮ, ਅਸੀਂ ਤਾਂ ਜਿਸ ਦਿਨ ਮੰਤਰੀ ਚਿਹਰੇ ਆਮ ਆਦਮੀ ਪਾਰਟੀ ਨੇ ਅ, ਮੈਦਾਨ ਦੇ ਵਿੱਚ ਉਤਾਰੇ ਸੀਗੇ ਚੋਣ ਮੈਦਾਨ 'ਚ ਜੀ,
ਹੂੰ ਜੀ,
ਅਸੀਂ ਉਸ ਦਿਨ ਵੀ ਕਿਹਾ ਸੀਗਾ ਵੀ ਦੇਖੋ ਜਿਹੜਾ ਐਮਐਲਏ ਹੁੰਦਾ, ਐਮਐਲਏ ਤੋਂ ਬਾਅਦ ਜਿਹੜਾ ਮੰਤਰੀ ਬਣ ਜਾਂਦਾ ਜੀ, ਉਹਦੇ ਕੋਲ ਜਿਹੜਾ ਆਪਣੇ ਹਲਕੇ ਦੇ ਵਿਕਾਸ ਵਾਸਤੇ ਜਿਹੜਾ ਪੈਸਾ ਆਉਂਦਾ ਹੈ ਜਾਂ ਉਹ ਜ਼ਿਆਦਾ ਵਿਕਾਸ ਕਰਾ ਸਕਦਾ ਜਿਹੜਾ ਇੱਕ ਮੰਤਰੀ ਦੀ ਸੀਟ ਤੇ ਬੈਠ ਕੇ ਕਰਾ ਸਕਦਾ ਹੈ, ਲੇਕਿਨ ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਹੈ ਉਹਦੇ ਕੋਲ ਵਿਕਾਸ ਵਾਸਤੇ ਜਿਹੜੀ ਫੰਡ ਆਉਂਦਾ, ਜਿਹੜਾ ਪੈਸਾ ਆਉਂਦਾ, ਉਹ ਇੰਨਾ ਪੈਸਾ ਨਹੀਂ ਜੀ ਆਉਂਦਾ ਜਿੰਨਾ ਐਮਐਲਏ ਤੋਂ ਬਾਅਦ ਮੰਤਰੀ ਦੇ ਹੱਥ 'ਚ ਆਉਂਦਾ ਹੈ ਜੀ।
ਹੂੰ ਜੀ, ਹੂੰ ਬਿਲਕੁਲ। ਹੂੰ ਹੂੰ ਜੀ
ਤੇ ਦੇਖੋ, ਇਹ ਜਦੋਂ ਆਮ ਆਦਮੀ ਪਾਰਟੀ ਨੇ ਮੰਤਰੀਆਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਸੀ, ਚਲੋ ਜਿਹੜੇ ਹਾਰ ਗਏ ਉਹ ਤਾਂ ਮੁੜ ਕੇ ਫੇਰ ਆਪਣੇ ਜਿਹੜੇ ਮੰਤਰੀ ਬਣੇ ਰਹਿਣਗੇ ਜੀ, ਲੇਕਿਨ ਜਿਹੜੇ ਜਿੱਤ ਗਏ ਉਹ ਸਾਡੇ ਹਿਸਾਬ ਨਾਲ ਤਾਂ ਉਹ ਉੱਤੇ ਨੂੰ ਨਹੀਂ ਜੀ ਵਧੇ, ਥੱਲੇ ਨੂੰ ਗਏ।
ਹੂੰ
ਹਾਂ, ਇਹ ਕਹਿ ਸਕਦੇ ਹਾਂ ਵੀ ਉਹ ਪ੍ਰਧਾਨ ਮੰਤਰੀ ਦੀ ਜਾਂ ਦੌੜ 'ਚ ਜਾਂ ਪੀਐਮ ਦੀ ਦੌੜ 'ਚ ਜ਼ਰੂਰ ਸ਼ਾਮਲ ਹੋ ਗਏ।
ਬਿਲਕੁਲ ਜੀ ਬਿਲਕੁਲ। ਤੇ ਦੇਖੋ, ਜੇਕਰ ਆਪਾਂ ਇੱਥੇ ਚੁਣਾਵ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਲੋਕ ਸਭਾ ਜਿਹੜੀ ਚੋਣਾਂ ਹੋਈਆਂ ਸੀ ਤਾਂ ਉਹਨਾਂ ਦਾ ਰਿਜ਼ਲਟ ਵੀ ਜਿਹੜਾ ਚਾਰ ਜੂਨ ਨੂੰ ਆਇਆ ਸੀ ਤੇ ਇਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਸੀ। ਪਰ ਕੀ ਲੱਗਦਾ ਹੈ ਕਿ ਇੱਥੇ ਉਹਨਾਂ ਦੇ ਵੱਲੋਂ ਜਿਹੜਾ ਇਹ ਅਸਤੀਫਾ ਦਿੱਤਾ ਗਿਆ ਹੈ, ਹਾਲਾਂਕਿ ਉਹਨਾਂ ਵੱਲੋਂ ਇੱਥੇ ਕੈਪਸ਼ਨ 'ਚ ਲਿਖਿਆ ਗਿਆ ਹੈ ਕਿ ਸੰਸਦ ਤੋਂ ਮੈਂ ਆਪਣੀ ਜ਼ਿੰਮੇਵਾਰੀਆਂ ਨਿਭਾਵਾਂਗਾ, ਪਰ ਕੀ ਲੱਗਦਾ ਕਿ ਸੰਗਰੂਰ ਦੀ ਹੁਣ ਕੀ ਸਥਿਤੀ ਬਣਨ ਵਾਲੀ ਹੈ ਤੇ ਸੰਗਰੂਰ ਜਿਹੜਾ ਹੈ ਕਿਸ ਦੇ ਹੱਕ ਦੇ ਵਿੱਚ ਆਉਣ ਵਾਲਾ ਹੈ?
ਦੇਖੋ ਮੈਡਮ, ਇਹ ਰਾਜਨੀਤੀ ਹੈ ਜੀ, ਲੋਕਤੰਤਰ ਹੈ।
ਹੂੰ ਜੀ।
ਅੱਜ ਅਗਰ ਉਹਨਾਂ ਨੂੰ ਲੱਗਦਾ ਵੀ ਇੰਨੇ ਜਿਹੜੀਆਂ ਵੋਟਾਂ ਦੇ ਮਾਰਜਨ ਨਾਲ ਉੱਥੋਂ ਸੀਟ ਪ੍ਰਾਪਤ ਹੋਈ ਹੈ ਜੀ, ਅਗਰ ਆਪਾਂ ਡੇਢ ਸਾਲ ਪਹਿਲਾਂ ਦੀ ਗੱਲ ਕਰਦੇ ਸੀ ਤਾਂ ਉੱਥੋਂ ਹਾਰੇ ਸੀ ਜੀ।
ਹੂੰ ਜੀ। ਹੂੰ
ਕਹਿਣ ਦਾ ਮਤਲਬ ਇਹ ਹੈ ਵੀ ਅੱਜ ਜੇ ਤੁਹਾਡੇ ਕੋਲ ਪਾਵਰ ਆ ਗਈ ਹੈ ਜਾਂ ਤੁਸੀਂ ਠੀਕ ਆ, ਤੁਹਾਡੇ ਹਿਸਾਬ ਨਾਲ ਲੱਗਦਾ ਵੀ ਮੈਂਬਰ ਪਾਰਲੀਮੈਂਟ ਬਣ ਕੇ ਮੈਂ ਇੱਕ ਹਲਕੇ ਨੂੰ ਛੱਡ ਕੇ ਮੈਂ ਜਿਹੜੇ ਬਾਕੀ ਨਾਲ ਹੋਰ ਮੈਂਬਰ ਪਾਰਲੀਮੈਂਟ ਦੇ ਹੱਥ 'ਚ ਹਲਕੇ ਹੁੰਦੇ ਮੈਂ ਉਹਨਾਂ ਦਾ ਵੀ ਵਿਕਾਸ ਕਰਾਂ, ਬਹੁਤ ਵਧੀਆ ਗੱਲ ਹੈ।
ਜੀ। ਹੂੰ ਹੂੰ
ਲੇਕਿਨ ਵਿਕਾਸ ਕਿੰਨਾ ਕੁ ਹੋਊਗਾ, ਕੰਮ ਕਿੰਨਾ ਕੁ ਹੋਊਗਾ, ਗਰਾਊਂਡ ਜ਼ੀਰੋ ਤੇ ਆ ਕੇ ਦੇਖਣਾ ਪਊਗਾ ਜੀ। ਦੇਖੋ, ਢਾਈ ਸਾਲ ਦੇ ਵਿੱਚ ਐਮ ਐਲ ਏ ਵੀ ਰਹੇ ਆ, ਮੰਤਰੀ ਵੀ ਰਹੇ ਆ ਜੀ, ਉਹਦੇ ਵਿੱਚ ਉਹਨਾਂ ਦੇ ਹਲਕੇ ਦੇ ਬੰਦਿਆਂ ਨੂੰ ਪਤਾ ਹੋਊਗਾ ਵੀ ਕਿੰਨਾ ਕੁ ਵਿਕਾਸ ਕੀਤਾ ਜਾਂ ਮੈਂਬਰ ਪਾਰਲੀਮੈਂਟ ਤੇ ਲੋਕ ਸਭਾ ਜਾ ਕੇ ਕਿੰਨਾ ਕੁ ਵਿਕਾਸ ਕਰਵਾਉਣਗੇ ਜੀ।
ਜੀ ਜੀ ਜੀ। ਹੂੰ ਬਿਲਕੁਲ ਜੀ ਬਿਲਕੁਲ। ਹਾਲਾਂਕਿ ਦੇਖੋ, ਵਿਕਾਸ ਦੇ ਪੱਖੋਂ ਤਾਂ ਉਹਨਾਂ ਨੇ ਸੋਚਿਆ ਹੀ ਹੈ, ਪਰ ਜੇਕਰ ਹੁਣ ਗੱਲ ਕਰੀਏ ਕਿ ਅਸਤੀਫਾ ਦੇ ਦਿੱਤਾ ਗਿਆ ਹੈ ਤਾਂ ਸੰਗਰੂਰ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਥਿਤੀ ਦੇਖਣ ਨੂੰ ਆਪਾਂ ਨੂੰ ਮਿਲ ਸਕਦੀ ਹੈ?
ਦੇਖੋ ਮੈਡਮ, ਚੋਣਾਂ ਹੋਣਗੀਆਂ ਜੀ, ਜੋ ਸੀਟ ਖਾਲੀ ਹੁੰਦੀ ਹੈ ਉਹ ਪ੍ਰਕਿਰਿਆ ਦੇ ਅਕੋਰਡਿੰਗ ਚੋਣਾਂ ਹੁੰਦੀਆਂ ਜੀ।
ਹੂੰ ਜੀ।
ਉੱਥੋਂ ਕੌਣ ਜਿਹੜੀ ਅਗਲੀ ਜਿਹੜਾ ਐਮ ਐਲ ਏ ਹੋਊਗਾ, ਕੌਣ ਕਿਹੜੀ ਪਾਰਟੀ ਦਾ ਬੰਦਾ ਜਿਹੜਾ ਉਮੀਦਵਾਰ ਆ ਉਹ ਐਮ ਐਲ ਏ ਦੀ ਸੀਟ ਤੇ ਬੈਠੇਗਾ, ਉਹ ਆਉਣ ਵਾਲਾ ਟਾਈਮ ਦੱਸੂਗਾ ਜੀ।
ਹੂੰ ਐਮਪੀ ਜੀ। ਹੂੰ
ਲੇਕਿਨ ਜੋ ਫਿਲਹਾਲ ਮੈਂਬਰ ਪਾਰਲੀਮੈਂਟ ਦੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ, ਮੀਤ ਹੇਅਰ ਨੂੰ ਲੋਕਾਂ ਨੇ ਜਿਹੜਾ ਇੰਨੇ ਵੋਟਾਂ ਦੇ ਫਰਕ ਦੇ ਨਾਲ ਜਿਤਾਇਆ, ਅਗਰ ਲੋਕਾਂ ਨੇ ਪਿਆਰ ਦਿਖਾਇਆ ਤਾਂ ਹੁਣ ਇਹ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਮੀਤ ਹੇਅਰ ਨੂੰ ਵੀ ਚਾਹੀਦਾ ਜੀ ਵੀ ਲੋਕਾਂ ਦੇ ਜਿਹੜੇ ਮਤਲਬ ਸੋਚ ਹੁੰਦੀ ਹੈ, ਸੁਪਨੇ ਹੁੰਦੇ ਉਹਨਾਂ ਤੇ ਖਰਾ ਉਤਰਨ ਜੀ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹਾਲਾਂਕਿ ਇੱਥੇ ਲੋਕਾਂ ਦੀਆਂ ਜਿਹੜੀ ਜ਼ਿੰਮੇਵਾਰੀਆਂ ਦੀ ਵੀ ਉਹਨਾਂ ਨੇ ਇੱਥੇ ਗੱਲ ਕੀਤੀ ਹੈ ਕਿ ਜਿਹੜੀ ਲੋਕਾਂ ਦੀ ਸਮੱਸਿਆਵਾਂ ਨੇ, ਜ਼ਿੰਮੇਵਾਰੀਆਂ ਮੈਂ ਉਹਨਾਂ ਪੱਖੋਂ ਨਿਭਾਉਂਦਾ ਰਿਹਾ ਹਾਂ ਤੇ ਇੱਥੇ ਨਿਭਾਉਂਦਾ ਰਹਾਂਗਾ। ਇੱਥੇ ਅਜਿਹੀਆਂ ਜਿਹੜੀ ਚੀਜ਼ਾਂ ਵੀ ਉਹਨਾਂ ਦੇ ਵੱਲੋਂ ਕਹੀਆਂ ਗਈਆਂ ਨੇ। ਪਰ ਅੱਜ ਦੀ ਇਹ ਬਹੁਤ ਵੱਡੀ ਖਬਰ ਸੀ ਕਿ ਮੀਤ ਹੇਅਰ ਨੇ ਇੱਥੇ ਅਸਤੀਫਾ ਦੇ ਦਿੱਤਾ ਹੈ। ਤਾਂ ਹਾਲਾਂਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹੈ, ਕੀ ਲੱਗਦਾ ਹੈ ਕਿ ਉਹਨਾਂ ਲੋਕਾਂ ਨੂੰ ਜਦੋਂ ਇਹ ਖਬਰ ਮਿਲੀ ਹੋਏਗੀ ਤਾਂ ਕਿੱਦਾਂ ਦਾ ਇੱਥੇ ਜਿਹੜਾ ਉਹਨਾਂ ਦਾ ਰਿਐਕਸ਼ਨ ਹੈ ਉਹ ਵੀ ਦੇਖਣ ਨੂੰ ਮਿਲਿਆ ਹੋਏਗਾ?
ਦੇਖੋ ਮੈਡਮ, ਇਹ ਤਾਂ ਚੱਲਦਾ ਹੀ ਰਹਿੰਦਾ ਜੀ, ਜਿਹੜਾ ਐਮ ਐਲ ਏ ਦੀ ਸੀਟ ਤੋਂ ਬਾਅਦ ਮੈਂਬਰ ਪਾਰਲੀਮੈਂਟ ਲੋਕ ਸਭਾ ਦੀ ਟਿਕਟ ਤੇ ਚੋਣ ਲੜੂਗਾ, ਐਮ ਪੀ ਬਣੂਗਾ ਜੀ, ਉਹਨੂੰ ਅਸਤੀਫਾ ਦੇ ਕੇ ਉਹਨੂੰ ਮੈਂਬਰ ਪਾਰਲੀਮੈਂਟ ਦੀ ਪ੍ਰਕਿਰਿਆ 'ਚ ਆਉਣਾ ਪਊਗਾ ਜੀ।
ਹੂੰ ਜੀ। ਹੂੰ ਹੂੰ
ਹਾਂ, ਲੇਕਿਨ ਜਿਹੜਾ ਵੀ ਜਿੰਨੇ ਵੀ ਸਾਡੇ ਤੇਰਾਂ ਦੇ ਤੇਰਾਂ ਬੰਦੇ ਪੰਜਾਬ ਦੇ ਵਿੱਚੋਂ ਲੋਕ ਸਭਾ ਦੇ ਵਿੱਚ ਗਏ ਆ, ਅਸੀਂ ਤਾਂ ਕਹਿੰਦੇ ਹਾਂ ਸਾਡੇ ਪੰਜਾਬ ਦੀ ਕਿੱਥੇ ਪੰਜਾਬ 'ਚ ਕਮੀ ਰਹਿ ਗਈ ਜਾਂ ਪੰਜਾਬ 'ਚ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਜੋ ਸੈਂਟਰ ਸਰਕਾਰ ਦੇ ਸਕਦੀ ਹੈ, ਸੈਂਟਰ ਸਰਕਾਰ ਕਿੱਥੇ ਹੈਲਪ ਕਰ ਸਕਦੀ ਹੈ ਪੂਰੇ ਪੰਜਾਬ ਵਾਸਤੇ।
ਜੀ। ਹੂੰ ਹੂੰ
ਅਗਰ ਇਹ ਕੁਝ ਸੋਚਣਗੇ ਤਾਂ ਦੁਬਾਰੇ ਸੀਟਾਂ ਦੁਬਾਰੇ ਇਹਨਾਂ ਨੂੰ ਟਿਕਟ ਸੀਟਾਂ ਮਿਲ ਸਕਦੀਆਂ। ਅਗਰ ਇਹ ਨਹੀਂ ਸੋਚਣਗੇ ਪਹਿਲੇ ਮੈਂਬਰ ਪਾਰਲੀਮੈਂਟਾਂ ਦੀ ਤਰ੍ਹਾਂ, ਉਹ ਕਿਤੇ ਨਾ ਕਿਤੇ ਫਿਰ ਬਸ ਉਹੀ ਲੋਕਤੰਤਰ ਦੇ ਵਿੱਚ ਅਸੀਂ ਵੋਟ ਪਾਉਂਦੇ ਜਾਵਾਂਗੇ ਜੀ, ਇਹਨਾਂ ਨੂੰ ਬਣਾਉਂਦੇ ਜਾਵਾਂਗੇ ਜੀ, ਵਿਕਾਸ ਸਾਡਾ ਉੱਥੇ ਦੇ ਉੱਥੇ ਖੜਾ, ਕੰਮ ਉੱਥੇ ਦੇ ਉੱਥੇ ਖੜੇ ਰਹਿਣਗੇ।
ਹੂੰ ਜੀ। ਤੇ ਜੇ ਕੀ ਲੱਗਦਾ ਇੱਥੇ ਸੰਜੀਵ ਜੀ ਕਿ ਦੇਖੋ ਸਿਆਸਤ ਦੇ ਵਿੱਚ ਇਹ ਵੱਡਾ ਧਮਾਕਾ ਦੇਖਣ ਨੂੰ ਮਿਲਿਆ ਹੈ ਤੇ ਇੱਥੇ ਜਿਹੜੀ ਆਮ ਆਦਮੀ ਪਾਰਟੀ ਦੀ ਸਥਿਤੀ ਆਪਾਂ ਨੂੰ ਦੇਖਣ ਨੂੰ ਮਿਲੀ ਹੈ ਲੋਕ ਸਭਾ ਚੋਣਾਂ ਦੇ ਵਿੱਚ, ਕੀ ਲੱਗਦਾ ਹੈ ਕਿ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇੱਥੇ ਇਹ ਜਿਹੜਾ ਕਦਮ ਹੈ ਚੁੱਕਿਆ ਗਿਆ ਹੈ?
ਦੇਖੋ ਮੈਡਮ, ਕੋਈ ਵੀ ਪਾਰਟੀ ਹੈ ਜਾਂ ਕੋਈ ਵੀ ਸਰਕਾਰ ਆ, ਉਹ ਦਿਖਾਉਣ ਦੇ ਵਿੱਚ ਜਾਂ ਕਹਿਣ ਦੇ ਵਿੱਚ ਤਾਂ ਇਹੀ ਕਹਿੰਦੀ ਹੁੰਦੀ ਹੈ ਵੀ ਅਸੀਂ ਲੋਕਾਂ ਦੇ ਹਿੱਤ 'ਚ ਕਰ ਰਹੇ ਹਾਂ ਜਾਂ ਲੋਕਾਂ ਵਾਸਤੇ ਕਰ ਰਹੇ ਹਾਂ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਕਿੰਨਾ ਕੁ ਲੋਕਾਂ ਵਾਸਤੇ ਹੋ ਰਿਹਾ ਜਾਂ ਕਿੰਨਾ ਕੁ ਲੋਕਾਂ 'ਚ ਲੋਕਾਂ ਨੂੰ ਉਸ ਚੀਜ਼ ਦਾ ਸਰਕਾਰਾਂ ਵੱਲੋਂ ਦਿੱਤਾ ਹੋਇਆ ਜੋ ਵੀ ਕੁਛ ਹੁੰਦਾ, ਉਹ ਲੋਕਾਂ ਨੂੰ ਕਿੰਨਾ ਕੁ ਮਿਲਦਾ ਜਾਂ ਕਿੰਨਾ ਕੁ ਹੁੰਦਾ, ਉਹ ਅਸੀਂ ਦੇਖਦੇ ਹੀ ਹਾਂ ਜੀ।
ਹੂੰ ਜੀ। ਹੂੰ ਹੂੰ
ਸਿਰਫ ਅੱਜ ਤੱਕ ਅਸੀਂ ਮੈਡਮ ਜ਼ਿਆਦਾਤਰ ਗੱਲਾਂ ਬਾਤਾਂ ਦੇਖੀਆਂ ਜੀ। ਹਾਂ, ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਬਹੁਤ ਹਲਕੇ ਇਹੋ ਜਿਹੇ ਆ ਜਿੱਥੇ ਦੇ ਮੈਂਬਰ ਪਾਰਲੀਮੈਂਟ ਜਾਂ ਜਿੱਥੇ ਦੇ ਮੰਤਰੀ ਐਮ ਐਲ ਏ ਜਿਹੜੇ ਹੁਣ ਮੌਜੂਦ ਵੀ ਆ ਜਾਂ ਪਹਿਲਾਂ ਕੰਮ ਵੀ ਕਰਕੇ ਗਏ ਆ, ਬਹੁਤ ਵਧੀਆ ਕੰਮ ਕਰਦੇ ਵੀ ਹੋਣਗੇ ਜੀ, ਕੋਈ ਏਦਾਂ ਦੀ ਗੱਲ ਨਹੀਂ ਵੀ ਸਾਰੇ ਨਹੀਂ ਕਰਦੇ, ਲੇਕਿਨ ਜ਼ਿਆਦਾਤਰ ਸਿਰਫ ਆਪਣਾ ਬਣਾਉਣ ਤੇ ਹੀ ਰਹਿੰਦੇ ਆ।
ਹੂੰ ਜੀ ਜੀ ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਹਾਲਾਂਕਿ ਦੇਖੋ ਇਹ ਚੀਜ਼ਾਂ ਬਹੁਤ ਜ਼ਿਆਦਾ ਧਮਾਕੇਦਾਰ ਨੇ ਇੱਥੇ, ਜਿੱਦਾਂ ਕਿ ਇਹ ਖਬਰ ਵੀ ਨਿਕਲ ਕੇ ਆਈ ਹੈ ਮੀਤ ਹੇਅਰ ਦੇ ਅਸਤੀਫਾ, ਜਿਹੜਾ ਮੀਤ ਹੇਅਰ ਨੇ ਅਸਤੀਫਾ ਦੇ ਦਿੱਤਾ ਹੈ ਤੇ ਇਸ ਦਾ ਕਾਰਨ ਕੀ ਹੈ। ਤਾਂ ਬਹੁਤ ਸਾਰੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਇੱਥੇ ਨਹੀਂ ਪਤਾ ਕਿ ਸੰਸਦ ਦੇ ਵਿੱਚ ਹੁਣ ਉਹ ਜਿਹੜੀ ਆਪਣੀ ਜ਼ਿੰਮੇਵਾਰੀਆਂ ਨਿਭਾਉਣ ਦੀ ਗੱਲ ਕਹਿ ਰਹੇ ਨੇ ਕਿ ਸੰਸਦ ਦੇ ਵਿੱਚੋਂ ਨਿਭਾਵਾਂਗਾ, ਤਾਂ ਇੱਥੇ ਹੁਣ ਜਿਹੜੀ ਸੰਗਰੂਰ ਦੀ ਆਪਾਂ ਕਹਿ ਸਕਦੇ ਹਾਂ ਕਿ ਕਿਹੋ ਜਿਹੀ ਸਥਿਤੀ ਹੋਵੇਗੀ, ਜਿੱਦਾਂ ਕਿ ਤੁਸੀਂ ਵੀ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਤੈਅ ਹੋਣਗੀਆਂ, ਪਰ ਅਜੇ ਤੱਕ ਜਿਹੜਾ ਅਸਤੀਫਾ ਹੈ ਉਹ ਭਗਵੰਤ ਮਾਨ ਦੇ ਵੱਲੋਂ ਇੱਥੇ ਐਕਸੈਪਟ ਨਹੀਂ ਕੀਤਾ ਗਿਆ। ਜਦੋਂ ਵੀ ਐਕਸੈਪਟ ਕੀਤਾ ਜਾਵੇਗਾ ਆਪਣੇ ਕੋਲ ਜਿਹੜੀ ਪੁਖਤਾ ਜਾਣਕਾਰੀ ਹੈ ਪਹੁੰਚ ਜਾਵੇਗੀ।
ਮੈਡਮ ਦੇਖੋ, ਉਹ ਤਾਂ ਹੋਣਾ ਹੀ ਹੈ ਜੀ।
ਹੂੰ ਜੀ।
ਇੱਕ ਅਸਤੀਫਾ ਦੇਣਾ ਹੁੰਦਾ ਵੀ ਮੈਂ ਪਾਰਟੀ ਚੋਂ ਜਾ ਰਿਹਾ ਜਾਂ ਮੈਂ ਉਸ ਪਦ ਤੋਂ ਜਾ ਰਿਹਾ ਜੀ।
ਹੂੰ ਜੀ।
ਇਹ ਅਸਤੀਫਾ ਪ੍ਰਕਿਰਿਆ ਦੇ ਹਿਸਾਬ ਨਾਲ ਹੈ ਜੀ।
ਹੂੰ
ਮਾਨ ਸਾਹਿਬ ਨੇ ਹੀ ਉਹਨਾਂ ਨੂੰ ਟਿਕਟ ਦਿੱਤੀ ਸੀ, ਮਾਨ ਸਾਹਿਬ ਨੇ ਹੀ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਚੋਣ ਲੜਾਈ ਸੀਗੀ। ਹੁਣ ਮਾਨ ਸਾਹਿਬ ਕਿਵੇਂ ਮਨਜ਼ੂਰ ਨਹੀਂ ਕਰਨਗੇ, ਕਰਨਾ ਪਊਗਾ, ਇਹ ਪ੍ਰਕਿਰਿਆ ਹੈ ਜੀ।
ਹੂੰ
ਹਾਂ, ਜਿਹਨੂੰ ਨਹੀਂ ਪਤਾ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਦੋਂ ਐਮ ਐਲ ਏ ਤੋਂ ਬਾਅਦ ਬੰਦਾ ਮੰਤਰੀ ਵੀ ਬਣ ਜਾਂਦਾ, ਉਸ ਤੋਂ ਬਾਅਦ ਅਗਰ ਲੋਕ ਸਭਾ ਦੀ ਸੀਟ ਤੇ ਚੁਣਾਵ ਲੜਦਾ, ਚੋਣਾਂ ਲੜਦਾ, ਅਗਰ ਫਿਰ ਉਹ ਜਿੱਤ ਜਾਂਦਾ ਤਾਂ ਉਹਨੂੰ ਫਿਰ ਐਮ ਐਲ ਏ ਪਦ ਛੱਡਣਾ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਤੇ ਜੇਕਰ ਆਪਾਂ ਗੱਲ ਕਰੀਏ ਕਿ ਚੋਣਾਂ ਦੇ ਵਿੱਚ ਜਿੱਦਾਂ ਦੇ ਨਤੀਜੇ ਆਪਾਂ ਨੂੰ ਦੇਖਣ ਨੂੰ ਮਿਲੇ ਨੇ ਆਮ ਆਦਮੀ ਪਾਰਟੀ ਦੇ, ਕੀ ਲੱਗਦਾ ਹੈ ਕਿ ਜਿਹੜੇ ਲੋਕ ਦੇਖੋ ਆ ਕੇ ਇਸ ਚੀਜ਼ਾਂ ਕਹਿੰਦੇ ਸੀ ਕਿ ਜਿਹੜੇ ਵਾਅਦੇ ਨੇ ਉਹ ਪੂਰੇ ਨਹੀਂ ਹੋਏ, ਤੇ ਜਿਹੜਾ ਕਿਤੇ ਨਾ ਕਿਤੇ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਵਾਲੀ ਇਹ ਜਿਹੜੀ ਚੀਜ਼ਾਂ ਸੀਗੀਆਂ ਜਾਂ ਹੋਰ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਇੱਥੇ ਪੂਰੇ ਨਹੀਂ ਕੀਤੇ ਜਾਣ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਥਿਤੀ ਅਜਿਹੀ ਨਤੀਜਿਆਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਕੀ ਲੱਗਦਾ ਹੈ?
ਦੇਖੋ ਮੈਡਮ, ਵਾਅਦੇ ਅਗਰ ਪੂਰੇ ਨਹੀਂ ਹੋਏ ਤਾਂ ਲੋਕ ਉਹ ਕਿਤੇ ਨਾ ਕਿਤੇ ਉਸ ਚੀਜ਼ ਨੂੰ ਬਰਦਾਸ਼ਤ ਵੀ ਕਰ ਲੈਂਦੇ ਵੀ ਅੱਜ ਨਹੀਂ ਕੱਲ੍ਹ ਹੋ ਜਾਣਗੇ ਜੀ।
ਜੀ ਜੀ ਜੀ।
ਲੇਕਿਨ ਜਿਹੜਾ ਪਿਛਲੀਆਂ ਸਰਕਾਰਾਂ ਦੇ ਹੀ ਰਸਤੇ ਤੇ ਚੱਲਣਾ ਜਾਂ ਬਿਨਾਂ ਮਤਲਬ ਤੋਂ ਮਸ਼ਹੂਰੀ ਕਰਨੀ, ਬਿਨਾਂ ਮਤਲਬ ਤੋਂ ਪੈਸਾ ਖਰਾਬ ਕਰਨਾ, ਜਿੱਧਰ ਪੈਸਾ ਸੇਵ ਕਰਨਾ ਉੱਧਰ ਪੈਸਾ ਸੇਵ ਨਹੀਂ ਕਰਨਾ, ਜਾਂ ਮਤਲਬ ਆਪਣਾ ਸਿਕਿਉਰਿਟੀ ਦੇ ਵਿੱਚ ਦੇਖੋ ਕਿੰਨੀਆਂ ਹੱਦਾਂ ਕ੍ਰਾਸ ਕੀਤੀਆਂ।
ਹੂੰ ਹੂੰ ਜੀ। ਹੂੰ ਜੀ।
ਗਨਮੈਨ ਦੇਖ ਲਓ, ਸਾਡੇ ਜਿਹੜੇ ਪੁਲਿਸ ਜਿਹੜੇ ਮੁਲਾਜ਼ਮ ਹੈ ਉਹ ਅੱਜ ਸਾਨੂੰ ਜ਼ਿਆਦਾਤਰ ਮੰਤਰੀਆਂ ਜਾਂ ਇਹਨਾਂ ਸਰਕਾਰਾਂ ਦੀ ਸਿਕਿਉਰਿਟੀ ਜੇ ਦੇਖਦੇ ਹਾਂ, ਸਾਨੂੰ ਆਮ ਨਾਕਿਆਂ ਤੇ ਤਿਉਹਾਰ ਦੇ ਪ੍ਰਤੀ ਜੋ ਪੁਲਿਸ ਸੁਰੱਖਿਆ ਦਾ ਪ੍ਰਬੰਧ ਹੁੰਦਾ ਸ਼ਹਿਰਾਂ 'ਚ, ਬਾਜ਼ਾਰਾਂ 'ਚ, ਰੋਡਾਂ ਤੇ, ਉਹ ਜਦ ਤੋਂ ਆਮ ਆਦਮੀ ਪਾਰਟੀ ਇਹ ਸਾਨੂੰ ਬਿਲਕੁਲ ਨਹੀਂ ਜੀ ਦਿਖਦਾ।
ਹੂੰ
ਪਹਿਲੀਆਂ ਸਰਕਾਰਾਂ ਦੇ ਟਾਈਮ ਸਾਨੂੰ ਹੋਲੀ, ਦੀਵਾਲੀ, ਲੋਹੜੀ ਨੂੰ ਇੰਨੀ ਪੁਲਿਸ ਦਿਖਦੀ ਹੁੰਦੀ ਸੀ ਵੀ ਮਤਲਬ ਚੈਕਿੰਗ ਵੀ ਹੁੰਦੀ ਸੀ, ਲੋਕਾਂ ਨੂੰ ਡਰ ਵੀ ਹੁੰਦਾ ਸੀ, ਕਿਤੇ ਨਾ ਕਿਤੇ ਹਾਦਸਾ ਹੁੰਦਾ ਸੀ, ਉਹਦਾ ਵੀ ਫਾਇਦਾ ਹੁੰਦਾ ਸੀ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਜਿਹੜੀ ਸਾਰੀ ਪੁਲਿਸ ਸਿਕਿਉਰਿਟੀ ਦੇ ਵਿੱਚ ਚਲੇ ਜਾਣੀ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਫਰਕ ਜ਼ਰੂਰ ਪਿਆ ਮੈਡਮ।
ਬਿਲਕੁਲ ਜੀ, ਬਿਲਕੁਲ। ਇਹਨਾਂ ਚੀਜ਼ਾਂ ਦੇ ਉੱਤੇ ਹਾਲਾਂਕਿ ਬਹੁਤ ਫਰਕ ਪਿਆ ਹੈ। ਤੇ ਹੁਣ ਜਿੱਦਾਂ ਕਿ ਆਮ ਆਦਮੀ ਪਾਰਟੀ ਹਾਲ ਹੀ ਦੇ ਵਿੱਚ ਜਿਹੜੇ ਕੰਮ ਕਰ ਰਹੀ ਹੈ, ਜਿੱਦਾਂ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਦਸ ਹਜ਼ਾਰ ਬਦਲੀਆਂ ਕੀਤੀਆਂ ਗਈਆਂ ਨੇ, ਉਸ ਤੋਂ ਇਲਾਵਾ ਪੁਲਿਸ ਡਿਪਾਰਟਮੈਂਟ ਥੋੜਾ ਸਖਤ ਦਿਖਾਈ ਦੇ ਰਿਹਾ। ਪਰ ਕੀ ਲੱਗਦਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਬਹੁਤ ਘੱਟ ਸਮੇਂ ਦੇ ਲਈ ਦੇਖਣ ਨੂੰ ਮਿਲਦੀਆਂ ਨੇ?
ਮੈਡਮ ਦੇਖੋ ਜੀ, ਜਿੱਦਣ ਤਬਾਦਲੇ ਹੋਏ ਸੀਗੇ ਉਦਣ ਵੀ ਮੈਂ ਗੱਲ ਕੀਤੀ ਸੀ, ਉਸ ਤੋਂ ਬਾਅਦ ਵੀ ਕੀਤੀ ਸੀ ਤੇ ਅੱਜ ਵੀ ਮੈਂ ਕਰ ਰਿਹਾ ਜੀ।
ਹੂੰ ਜੀ। ਹੂੰ
ਦੇਖੋ, ਇਹ ਰਸਤਾ ਤਬਾਦਲੇ ਬਦਲ ਕੇ ਕਰਨ ਦਾ ਨਹੀਂ ਹੈ ਵੀ ਸਾਡਾ ਰਸਤਾ ਸਹੀ ਹੋ ਜਾਊਗਾ ਅਸੀਂ ਤਬਾਦਲੇ ਕਰ ਦੂੰਗੇ।
ਹਾਂਜੀ।
ਜਿਹੜੀ ਚੀਜ਼ ਤੇ ਗੌਰ ਹੋਣੀ ਹੈ, ਜਿਹੜੀ ਚੀਜ਼ ਗਰਾਊਂਡ ਜ਼ੀਰੋ ਤੇ ਜਾ ਕੇ ਹੋਣੀ ਚਾਹੀਦੀ ਹੈ, ਉਹ ਮੈਡਮ ਨਹੀਂ ਹੁੰਦੀ।
ਹੂੰ
ਤਬਾਦਲੇ ਕਰ ਦੂੰਗੇ, ਮੰਨ ਲਓ ਦਸ ਅਫਸਰਾਂ ਦੇ ਤੁਸੀਂ ਉਦਾਹਰਨ ਦੇ ਤੌਰ ਤੇ ਤਬਾਦਲੇ ਕੀਤੇ ਆ ਜੀ, ਤਾਂ ਇਹ ਦਸ ਦੇ ਦਸ ਬੇਈਮਾਨ ਨਹੀਂ ਜੀ।
ਹੂੰ
ਅਗਰ ਦੁਬਾਰੇ ਦਸ ਨਵੇਂ ਆ ਰਹੇ ਆ, ਸਾਨੂੰ ਕੀ ਪਤਾ ਉਹ ਇਮਾਨਦਾਰ ਹੋਣਗੇ।
ਜੀ ਜੀ ਜੀ।
ਹਾਂ, ਜਿਹੜਾ ਵਰਕ ਹੋਣਾ ਚਾਹੀਦਾ, ਕੰਮ ਹੋਣਾ ਚਾਹੀਦਾ, ਉਹ ਇੱਕ ਇਸ ਲੈਵਲ ਤੇ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਸੀਟ ਤੇ ਬੈਠਾ ਇਮਾਨਦਾਰੀ ਨਾਲ ਉਸ ਡਿਊਟੀ ਨੂੰ ਪੂਰੀ ਕਰੇ ਜੀ।
ਬਿਲਕੁਲ ਜੀ, ਬਿਲਕੁਲ। ਹੂੰ ਹਾਂਜੀ, ਬਿਲਕੁਲ। ਹਾਲਾਂਕਿ ਇੱਥੇ ਕੀ ਲੱਗਦਾ ਹੈ ਕਿ ਪੁਲਿਸ ਡਿਪਾਰਟਮੈਂਟ ਉੱਤੇ ਸਖਤਾਈ ਕਰਕੇ ਨਹੀਂ, ਬਲਕਿ ਕਾਨੂੰਨ ਦੀ ਜਿਹੜੀ ਕੁਝ ਪ੍ਰਕਿਰਿਆਵਾਂ ਨੇ ਉਹਨਾਂ ਦਾ ਸੁਧਾਰ ਕਰਨਾ ਬਹੁਤ ਜ਼ਰੂਰੀ ਹੈ, ਕੀ ਲੱਗਦਾ ਹੈ?
ਬਿਲਕੁਲ ਮੈਡਮ, ਦੇਖੋ ਜਦੋਂ ਮੈਂ ਕੱਲ੍ਹ ਵੀ ਪਰਸੋਂ ਗੱਲ ਕੀਤੀ ਸੀ, ਜਦੋਂ ਸਾਡੀ ਕੋਈ ਸਾਡੇ ਤੇ ਪ੍ਰੋਬਲਮ ਆ ਜਾਂਦੀ ਹੈ, ਸਾਨੂੰ ਥਾਣੇ ਜਾਂ ਸਿਟੀ ਥਾਣੇ ਜਾਣਾ ਪੈ ਜਾਂਦਾ ਹੈ ਜੀ।
ਹੂੰ ਹੂੰ
ਜ਼ਿਆਦਾਤਰ ਅਸੀਂ ਦੇਖਦੇ ਹਾਂ ਜਿਹੜਾ ਬਿਹੇਵੀਅਰ ਹੁੰਦਾ ਉੱਥੋਂ ਤੋਂ ਸਟਾਫ ਦਾ ਜੀ, ਪੁਲਿਸ ਸਟਾਫ ਦਾ ਜੀ, ਉਹ ਛੋਟੇ ਤੋਂ ਲੈ ਕੇ ਵੱਡੇ ਤੱਕ ਇੱਕ ਆਮ ਆਦਮੀ ਵਾਸਤੇ ਬੜਾ ਤਕਲੀਫ ਭਰਿਆ ਹੁੰਦਾ ਜੀ।
ਹੂੰ
ਕਿਉਂ ਤਾਂ ਇੱਕ ਇੱਕ ਤਾਂ ਅਗਲੇ ਦੇ ਉੱਤੇ ਕੋਈ ਨਾ ਕੋਈ ਪ੍ਰੋਬਲਮ ਆ ਖੜੀ ਹੁੰਦੀ ਹੈ, ਕਿਸੇ ਨੇ ਮਾਰ ਕਟਾਈ ਕੀਤੀ ਹੁੰਦੀ ਹੈ, ਕਿਸੇ ਨੇ ਧੋਖਾਧੜੀ ਕਰੀ ਹੁੰਦੀ ਹੈ।
ਹਾਂਜੀ। ਹੂੰ
ਦੂਜਾ ਫਿਰ ਜਦੋਂ ਪੁਲਿਸ ਦਾ ਏਦਾਂ ਦਾ ਬਿਹੇਵੀਅਰ ਦੇਖਦੇ ਹਾਂ ਤਾਂ ਬੰਦੇ ਦਾ ਮਨ ਟੁੱਟ ਜਾਂਦਾ ਵੀ ਅਸੀਂ ਸਰਕਾਰਾਂ ਬਣਾਉਂਦੇ ਹਾਂ, ਸਰਕਾਰਾਂ ਤੋਂ ਬਾਅਦ ਇਹ ਪੁਲਿਸ ਡਿਪਾਰਟਮੈਂਟ ਚੱਲਦੇ ਹਾਂ, ਕਿਵੇਂ ਚੱਲਦੇ ਹਾਂ। ਅਸੀਂ ਅੱਜ ਥਾਣਿਆਂ 'ਚ ਜਾ ਕੇ ਦੇਖਦੇ ਹਾਂ ਮੈਡਮ, ਇਹਨਾਂ ਚੀਜ਼ਾਂ 'ਚ ਸੁਧਾਰ ਹੋਣ ਦੀ ਜ਼ਰੂਰਤ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਆਮ ਆਦਮੀ ਸਰਕਾਰ ਕਹਿ ਰਹੀ ਹੈ ਵੀ ਤੁਹਾਡੀ ਆਮ ਆਦਮੀ ਤੋਂ ਆਮ ਲੋਕਾਂ ਦੀ ਸਰਕਾਰ ਹੈ, ਪਰ ਇਹ ਸਰਕਾਰ ਦੇ ਵਿੱਚ ਵੀ ਪਹਿਲੀਆਂ ਸਰਕਾਰਾਂ ਵਾਂਗ ਥਾਣਿਆਂ 'ਚ ਉੱਦਾਂ ਦਾ ਸੁਧਾਰ ਨਹੀਂ ਹੋਇਆ ਜਿਹੜੇ ਹਿਸਾਬ ਨਾਲ ਸੁਧਾਰ ਹੋਣਾ ਚਾਹੀਦਾ ਸੀ।
ਹੂੰ ਜੀ। ਹੂੰ
ਸਭ ਤੋਂ ਪਹਿਲਾਂ ਥਾਣਿਆਂ 'ਚ ਸੁਧਾਰ ਹੋਣਾ ਸਟਾਰਟ ਹੋਣਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ। ਦੇਖੋ, ਤੁਸੀਂ ਬਹੁਤ ਜਿਹੜੀ ਚੰਗੀ ਗੱਲ ਹਮੇਸ਼ਾ ਹੀ ਕਰਦੇ ਹੋ ਕਿ ਥਾਣਿਆਂ ਦੇ ਵਿੱਚ ਵੀ ਸੁਧਾਰ ਦੇਖਣ ਨੂੰ ਮਿਲਣਾ ਚਾਹੀਦਾ, ਕਾਨੂੰਨ ਦੇ ਵਿੱਚ ਵੀ ਦੇਖਣ ਨੂੰ ਮਿਲਣਾ ਚਾਹੀਦਾ। ਪਰ ਕੀ ਲੱਗਦਾ ਕਿ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰਾਂ ਕਦੇ ਗੌਰ ਹੀ ਨਹੀਂ ਕਰਦੀਆਂ?
ਮੈਡਮ ਦੇਖੋ ਜੀ, ਮੈਂ ਆਪਣੀ ਖੁਦ ਦੀ ਗੱਲ ਦੱਸਦਾ ਜੀ।
ਹੂੰ
ਸਾਡਾ ਸ਼ਹਿਰ ਖਰੜ ਹੈ ਜੀ, ਸਿਟੀ ਥਾਣਾ ਖਰੜ ਹੈ ਜੀ।
ਜੀ।
ਸਾਡੇ ਬੜੇ ਭਰਾ ਦਾ ਕੋਈ ਰੌਲਾ ਹੋ ਗਿਆ, ਕਿਸੇ ਨੇ ਝੂਠਾ ਨਾਮ ਕਿਸੇ ਦੇ ਵਿੱਚ ਲੜਾਈ ਝਗੜੇ 'ਚ ਪਾਤਾ ਜੀ।
ਹੂੰ ਹੂੰ ਜੀ।
ਦੇਖੋ ਹੁਣ ਸਾਨੂੰ ਪਤਾ ਵੀ ਤਿੰਨ ਧੀਆਂ ਦਾ ਬਾਪ ਆ, ਉਹ ਨਹੀਂ ਏਦਾਂ ਦੇ ਲੜਾਈ ਝਗੜੇ ਕਰ ਸਕਦਾ। ਜਿਹੜਾ ਬੱਚਾ, ਜਿਹੜਾ ਬੰਦਾ ਤਿੰਨ ਧੀਆਂ ਨੂੰ ਪਾਲਦਾ ਹੋਵੇ ਜਾਂ ਤਿੰਨ ਧੀਆਂ ਹੋਣ, ਉਹ ਲੜਾਈ ਝਗੜਿਆਂ ਤੋਂ ਦੂਰ ਰਹਿੰਦਾ ਜੀ, ਆਮ ਜਿਹੜੀ ਬਾਹਰ ਦੀਆਂ ਲੜਾਈ ਝਗੜੇ ਹੁੰਦੇ ਆ ਜੀ।
ਜੀ। ਹੂੰ ਜੀ।
ਦੇਖੋ ਸਾਡੀ ਪੁਲਿਸ ਨੇ ਨਹੀਂ ਸੁਣੀ, ਅਸੀਂ ਚੰਨੀ ਸਾਹਿਬ ਕੋਲ ਗਏ।
ਹੂੰ
ਚੰਨੀ ਸਾਹਿਬ ਸਾਡੇ ਪੜੋਸੀ ਆ, ਡੇਢ ਦੋ ਸੌ ਮੀਟਰ ਤੇ ਉਹਨਾਂ ਦੀ ਕੋਠੀ ਹੈ, ਵੈਸੇ ਵੀ ਸਾਡੇ ਨਾਲ ਆਉਣਾ ਜਾਣਾ ਉਹਨਾਂ ਦਾ, ਏਦਾਂ ਦੀ ਗੱਲ ਨਹੀਂ।
ਹੂੰ
ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਥਾਣੇ 'ਚ ਫੋਨ ਕਰ ਦੇਣਾ ਵੀ ਬੰਦਾ ਆਪਣਾ ਕੋਈ ਏਦਾਂ ਦੀ ਗਲਤ ਨਹੀਂ, ਉਹਨੂੰ ਛੱਡ ਦਿਓ ਤੁਸੀਂ, ਉਹਦੇ ਮਤਲਬ ਇਸ ਕੇਸ 'ਚ ਨਾ ਰੱਖੋ ਜੀ।
ਜੀ।
ਚਲੋ ਅਸੀਂ ਗਏ, ਪਹਿਲਾਂ ਪੁਲਿਸ ਵਾਲੇ ਸੁਣਦੇ ਨਹੀਂ ਸੀ, ਫਿਰ ਚੰਨੀ ਸਾਹਿਬ ਦਾ ਨਾਮ ਲਏ ਤੇ ਥੋੜ੍ਹਾ ਜਿਹਾ ਉਹਨਾਂ ਨੇ ਹਿੱਲ ਜੁਲ ਕਰੀ, ਹਿੱਲ ਜੁਲ ਕਰਕੇ ਜੀ ਕਹਿੰਦੇ ਛੱਡਦੇ ਹੁਣ ਛੱਡਦੇ ਸੀਗੇ ਵੀ ਚੰਨੀ ਸਾਹਿਬ ਦੇ ਨੇ ਕੋਲ ਤੇ ਆਏ, ਉਹਨਾਂ ਨੇ ਤੁਹਾਨੂੰ ਫੋਨ ਵੀ ਕੀਤਾ।
ਹੂੰ ਹੂੰ ਹੂੰ
ਮਤਲਬ ਚੰਨੀ ਸਾਹਿਬ ਦਾ ਫੋਨ ਹੋਣ ਤੋਂ ਬਾਅਦ ਵੀ, ਇੱਕ ਐਮ ਐਲ ਏ ਦਾ ਫੋਨ ਹੋਣ ਤੋਂ ਬਾਅਦ ਵੀ ਉਹ ਪੁਲਿਸ ਵਾਲੇ ਇਹ ਦਿਖਾਉਂਦੇ ਰਹੇ ਆ ਵੀ ਤੁਸੀਂ ਐਮ ਐਲ ਏ ਦੀ ਧੌਂਸ ਦਿਖਾ ਰਹੇ ਆ ਜੀ ਸਾਨੂੰ।
ਜੀ।
ਉਹ ਸਾਨੂੰ ਪਤਾ ਵੀ ਅਸੀਂ ਭਰਾ ਆਪਣਾ ਉਸ ਸਿਚੁਏਸ਼ਨ ਚੋਂ ਕਿਵੇਂ ਕੱਢੇ ਆ ਜੀ।
ਹੂੰ ਬਿਲਕੁਲ। ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਸੁਧਾਰ ਦੀ ਜ਼ਰੂਰਤ ਹੈ, ਤਾਂ ਹੀ ਦੇਖੋ ਕਿਤੇ ਨਾ ਕਿਤੇ ਜੇਕਰ ਲੋਕਾਂ ਨੂੰ ਲੱਗਿਆ ਹੈ ਕਿ ਸਾਡੇ ਪ੍ਰਤੀ ਜਾਂ ਸਾਡੇ ਲਈ ਇੱਥੇ ਕੋਈ ਕੰਮ ਨਹੀਂ ਕੀਤਾ ਗਿਆ, ਤਾਂ ਹੀ ਲੋਕਾਂ ਨੇ ਵੋਟਾਂ ਪਾ ਕੇ ਕਿਤੇ ਨਾ ਕਿਤੇ ਆਪਣਾ ਜਿਹੜਾ ਰੋਸ਼ ਹੈ ਪ੍ਰਗਟ ਕੀਤਾ ਹੈ ਜਾਂ ਫਿਰ ਆਪਣਾ ਗੁੱਸਾ ਜ਼ਾਹਿਰ ਕੀਤਾ ਸੀ ਇੱਥੇ।
ਮੈਡਮ ਅਗਰ ਇਹਨਾਂ ਚੀਜ਼ਾਂ ਤੇ ਰੋਕਥਾਮ ਨਹੀਂ ਲੱਗੀ ਜਾਂ ਇਹਨਾਂ ਚੀਜ਼ਾਂ 'ਚ ਸੁਧਾਰ ਨਹੀਂ ਕੀਤਾ ਗਿਆ ਤਾਂ ਜਿਹੜੇ ਢਾਈ ਸਾਲ ਆਉਣੇ ਵਾਲੇ ਆ ਉਹ ਆਪਣਾ ਆਪਣਾ ਤਾਂ ਇਹ ਕਰ ਲੈਣਗੇ ਜੀ ਸਾਰੇ, ਲੇਕਿਨ ਲੋਕਾਂ ਪ੍ਰਤੀ ਪਿਆਰ ਹੋਰ ਘਟੂਗਾ ਜੀ।
ਹੂੰ ਹੂੰ ਜੀ।
ਅੱਜ ਤਿੰਨ ਹੈ ਜੀ, ਕੱਲ ਨੂੰ ਹੋ ਸਕਦਾ ਤਿੰਨ ਤੇ ਵੀ ਘਟ ਸਕਦੀਆਂ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਆਉਣਗੀਆਂ ਜੀ, ਕਿਤੇ ਇੰਨਾ ਬੁਰਾ ਹਾਲ ਨਾ ਜੀ ਹੋ ਜਾਵੇ।
ਹੂੰ ਹੂੰ
ਇਸੇ ਕਰਕੇ ਅਸੀਂ ਕਹਿੰਦੇ ਆ ਵੀ ਮਾਨ ਸਾਹਿਬ ਇੱਕ ਇਮਾਨਦਾਰ ਸੋਚ ਦੇ ਮਾਲਕ ਆ, ਇਕੱਲੇ ਮਾਨ ਸਾਹਿਬ ਦੇ ਵੱਸ ਦਾ ਰੋਗ ਨਹੀਂ, ਪੂਰੀ ਟੀਮ ਨੂੰ ਬਾਨਵੇਂ ਦੇ ਬਾਨਵੇਂ ਇਹਨਾਂ ਦੇ ਜਿਹੜੇ ਸਰਕਾਰ ਦੇ ਮੈਂਬਰ ਆ, ਬਾਨਵੇਂ ਕਿਆ ਸਾਡੇ ਹਿਸਾਬ ਨਾਲ ਤਾਂ ਇੱਕ ਸੌ ਸਤਾਰਾਂ ਹੈ ਜੀ, ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਦੇ ਹਿਸਾਬ ਨਾਲ ਪੰਜਾਬ ਦੇ ਹਿਸਾਬ ਨਾਲ ਚੱਲਣ ਜੀ।
ਜੀ। ਹੂੰ ਹੂੰ
ਪੰਜਾਬ ਦੇ ਵਿੱਚ ਜੋ ਵਿਕਾਸ ਹੋਣਾ, ਜੋ ਸੁਧਾਰ ਦੀ ਜ਼ਰੂਰਤ ਹੈ, ਜਿੱਥੇ ਜਿੱਥੇ ਜ਼ਰੂਰਤ ਹੈ ਉਹ ਰਲ ਮਿਲ ਕੇ ਕਰਨਗੇ ਤਾਂ ਫਿਰ ਕਿਤੇ ਨਾ ਕਿਤੇ ਸਰਕਾਰ ਦਾ ਕੁਛ ਨਾ ਕੁਛ ਅੱਗੇ ਨੂੰ ਬਣ ਸਕਦਾ।
ਹੂੰ
ਨਹੀਂ ਸਾਨੂੰ ਨਹੀਂ ਜੀ ਲੱਗਦਾ ਵੀ ਦੋ ਹਜ਼ਾਰ ਸਤਾਈ ਦੇ ਬਾਅਦ ਸਤਾਈ ਚ ਲੋਕ ਇਹਨਾਂ ਨੂੰ ਵੋਟ ਪਾ ਦੇਣਗੇ ਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਵਿਸ਼ਾ ਅਸੀਂ ਜੋ ਇੱਥੇ ਲਿਆ ਸੀ, ਉਹ ਵਿਸ਼ਾ ਇੱਥੇ ਹੈ ਕਿ ਇੱਥੇ ਜਿਹੜੇ ਮੀਤ ਹੇਅਰ ਨੇ ਅਸਤੀਫਾ ਦੇ ਦਿੱਤਾ ਹੈ ਤੇ ਅਸਤੀਫੇ ਦਾ ਜਿਹੜਾ ਕਾਰਨ ਵੀ ਕਿਤੇ ਨਾ ਕਿਤੇ ਉਹਨਾਂ ਵੱਲੋਂ ਇੱਥੇ ਖੁਦ ਹੀ ਜ਼ਾਹਿਰ ਕੀਤਾ ਗਿਆ ਕਿ ਸੰਸਦ ਤੋਂ ਆਪਣੀ ਜ਼ਿੰਮੇਵਾਰੀਆਂ ਨਿਭਾਉਂਦੇ ਹੁਣ ਨਜ਼ਰ ਆਉਣਗੇ। ਤੇ ਇੱਥੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਫਿਲਹਾਲ ਦੀ ਘੜੀ ਜਿਤਾਇਆ ਸੀ, ਉਹਨਾਂ ਦੇ ਲਈ ਇਹ ਵੱਡੀ ਅਹਿਮ ਖਬਰ ਸੀ ਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੁਣ ਕੇ ਸ਼ੌਕ ਤਾਂ ਇੱਥੇ ਲੱਗਿਆ ਹੀ ਹੋਵੇਗਾ। ਪਰ ਜੇਕਰ ਗੱਲ ਕਰੀਏ ਕਿ ਹੁਣ ਸੰਸਦ ਮੈਂਬਰ ਬਣਨ ਤੋਂ ਬਾਅਦ ਉਹ ਇੱਥੇ ਕਿਹੋ ਜਿਹੇ ਕੰਮ ਕਰਦੇ ਨੇ, ਕਿਸ ਤਰੀਕੇ ਦੇ ਕੰਮ ਕਰਨਗੇ, ਫਿਲਹਾਲ ਆਉਣ ਵਾਲੀ ਘੜੀ ਹੀ ਇੱਥੇ ਤੈਅ ਕਰ ਸਕਦੀ ਹੈ। ਪਰ ਜੇਕਰ ਆਪਾਂ ਗੱਲ ਕਰੀਏ ਕਿ ਮੀਤ ਹੇਅਰ ਨੂੰ ਸੰਗਰੂਰ ਤੋਂ ਐਮਪੀ ਬਣਾਇਆ ਗਿਆ ਸੀ ਲੋਕਾਂ ਦੇ ਵੱਲੋਂ, ਹਾਲ ਹੀ ਦੇ ਵਿੱਚ ਉਹਨਾਂ ਨੇ ਪੱਚੀ ਜੂਨ ਨੂੰ ਯਾਨੀ ਕਿ ਪਰਸੋਂ ਉਹਨਾਂ ਨੇ ਜਿਹੜੀ ਸਹੁੰ ਵੀ ਚੁੱਕੀ ਹੈ। ਤਾਂ ਇੱਥੇ ਸਭ ਤੋਂ ਵੱਡਾ ਜਿਹੜਾ ਗੱਲ ਹੈ ਕਿ ਉਹਨਾਂ ਦੇ ਵੱਲੋਂ ਇੱਥੇ ਜਿਹੜੀ ਐਮਪੀ ਦੀ ਇਹ ਸੀਟ ਹੈ ਛੱਡ ਦਿੱਤੀ ਗਈ ਹੈ, ਅਸਤੀਫਾ ਉਹਨਾਂ ਦੇ ਵੱਲੋਂ ਇੱਥੇ ਦਿੱਤਾ ਗਿਆ ਹੈ। ਤਾਂ ਸਭ ਤੋਂ ਵੱਡੀ ਜਿਹੜੀ ਇਹ ਅਹਿਮ ਖਬਰ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਮੀਤ ਹੇਅਰ ਨੇ ਇੱਥੇ ਅਸਤੀਫਾ ਦੇ ਦਿੱਤਾ ਹੈ ਤੇ ਹੁਣ ਉਹ ਸੰਸਦ ਤੋਂ ਜਿਹੜੀ ਜ਼ਿੰਮੇਵਾਰੀਆਂ ਨੇ ਉਹ ਨਿਭਾਉਣੀਆਂ ਸ਼ੁਰੂ ਕਰਨਗੇ। ਹਾਲਾਂਕਿ ਇਹ ਜਿਹੜਾ ਕਰੀਅਰ ਉਹਨਾਂ ਦਾ ਹੈ ਕਿੱਦਾਂ ਦਾ ਰਹੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਇੱਥੇ ਤੈਅ ਕਰ ਸਕਦਾ ਹੈ। ਪਰ ਜੇਕਰ ਗੱਲ ਕਰੀਏ ਮੀਤ ਹੇਅਰ ਦੀ, ਤਾਂ ਉਹ ਕਿਸ ਤਰੀਕੇ ਦੇ ਇੱਥੇ ਕੰਮ ਕਰਦੇ ਨੇ, ਇਹ ਵੀ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਪਰ ਹਾਲ ਹੀ ਦੇ ਵਿੱਚ ਜਿਹੜੇ ਲੋਕ ਨੇ, ਲੋਕਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਇੱਥੇ ਕਿਤੇ ਨਾ ਕਿਤੇ ਦੁੱਖ ਵੀ ਹੋਇਆ ਹੋਏਗਾ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਇੱਥੇ ਜਿਤਾਇਆ ਹੋਏਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਲ ਹੀ ਦੇ ਵਿੱਚ ਸਥਿਤੀ ਹੈ ਉਹ ਕਿੱਦਾਂ ਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਸਥਿਤੀ ਨੂੰ ਚੰਗਾ ਕਰਨ ਦੇ ਲਈ ਜਾਂ ਫਿਰ ਸਿਆਸਤ ਦੇ ਵਿੱਚ ਹੋਰ ਕਿਸਮ ਦੇ ਜਿਹੜੇ ਬਦਲਾਅ ਨੇ ਉਹ ਦੇਖਣ ਲਈ ਇਹ ਜਿਹੜਾ ਫੈਸਲਾ ਉਹਨਾਂ ਵੱਲੋਂ ਲਿਆ ਗਿਆ ਹੈ। ਹਾਲ ਹੀ ਦੇ ਵਿੱਚ ਅਜੇ ਤੱਕ ਤਾਂ ਜਿਹੜੀ ਪੁਖਤਾ ਜਾਣਕਾਰੀ ਇਸ ਸੰਬੰਧੀ ਨਹੀਂ ਮਿਲ ਪਾਈ ਹੈ, ਪਰ ਜੇਕਰ ਇਸ ਬਾਰੇ ਕੋਈ ਵੀ ਜਾਣਕਾਰੀ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਇੱਥੇ ਜ਼ਰੂਰ ਕਰਾਂਗੇ। ਤੇ ਸਭ ਤੋਂ ਵੱਡਾ ਜਿਹੜਾ ਕਾਰਨ ਇੱਥੇ ਇਹੀ ਹੈ ਕਿ ਕਿਤੇ ਨਾ ਕਿਤੇ ਸੰਸਦ ਦੇ ਵਿੱਚ ਹੁਣ ਉਹਨਾਂ ਨੂੰ ਜਗ੍ਹਾ ਮਿਲ ਚੁੱਕੀ ਹੈ ਤੇ ਇੱਥੇ ਜਿਹੜਾ ਸੰਸਦ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਉਹ ਹੁਣ ਆਪਣੀ ਜ਼ਿੰਮੇਵਾਰੀਆਂ ਨਿਭਾਉਣਗੇ। ਤਾਂ ਜੇਕਰ ਹੁਣ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਸਿਆਸਤ ਕਿਸ ਤਰੀਕੇ ਦੀ ਚੱਲੇਗੀ ਜਾਂ ਕਿਸ ਦਾ ਜ਼ੋਰ ਇੱਥੇ ਚੱਲੇਗਾ, ਇਹ ਵੀ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਪਰ ਜੇਕਰ ਲੋਕਾਂ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਨੇ ਇੱਥੇ ਮੀਤ ਹੇਅਰ ਨੂੰ ਕਿਤੇ ਨਾ ਕਿਤੇ ਵੋਟਾਂ ਪਾ ਕੇ ਐਮਪੀ ਬਣਾਇਆ ਸੀ, ਤਾਂ ਕਹਿ ਸਕਦੇ ਹਾਂ ਕਿ ਇੱਥੇ ਹੁਣ ਮੀਤ ਹੇਅਰ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਮੀਤ ਹੇਅਰ ਦੇ ਇਸ ਅਸਤੀਫੇ ਦਾ ਜਿਹੜਾ ਕਿਤੇ ਨਾ ਕਿਤੇ ਕਾਰਨ ਹੈ, ਉਹਨਾਂ ਨੇ ਆਪਣੇ ਕੈਪਸ਼ਨ ਦੇ ਵਿੱਚ ਖੁਦ ਹੀ ਲਿਖਿਆ ਕਿ ਸੰਸਦ ਤੋਂ ਮੈਂ ਇੱਥੇ ਜ਼ਿੰਮੇਵਾਰੀਆਂ ਜਿਹੜੀ ਹੈ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗਾ ਤੇ ਮੈਨੂੰ ਜਿਹੜੀ ਲੋਕਾਂ ਨੇ ਵੋਟਾਂ ਪਾ ਕੇ ਐਮਪੀ ਬਣਾਇਆ ਉਹਨਾਂ ਲੋਕਾਂ ਦਾ ਵੀ ਉਹਨਾਂ ਨੇ ਜਿਹੜਾ ਧੰਨਵਾਦ ਕੀਤਾ। ਤੇ ਜੇਕਰ ਆਮ ਆਦਮੀ ਪਾਰਟੀ ਦੀ ਸਥਿਤੀ ਦੀ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੀ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਤਿੰਨ ਸੀਟਾਂ ਪ੍ਰਾਪਤ ਹੋਈਆਂ ਸੀ, ਤਾਂ ਤਿੰਨ ਸੀਟਾਂ, ਹਾਲਾਂਕਿ ਇੱਥੇ ਜਿਹੜੇ ਭਗਵੰਤ ਮਾਨ ਨੇ ਉਹਨਾਂ ਦੇ ਵੱਲੋਂ ਤੇਰਾਂ ਜ਼ੀਰੋ ਦੀ ਜਿਹੜੀ ਜਿੱਤ ਹੈ ਉਹ ਦਾਅਵੇਦਾਰੀ ਉਹਨਾਂ ਵੱਲੋਂ ਇੱਥੇ ਕਹੀ ਗਈ ਸੀ ਕਿ ਤੇਰਾਂ ਜ਼ੀਰੋ ਦੀ ਜਿਹੜੀ ਸੀਟਾਂ ਅਸੀਂ ਜਿੱਤਾਂਗੇ, ਪਰ ਇੱਥੇ ਜਿਹੜੇ ਵੱਡੇ ਫੇਰ ਬਦਲ ਅਜੇ ਵੀ ਜਾਰੀ ਨੇ ਤੇ ਹੁਣ ਜਿਹੜਾ ਮੀਤ ਹੇਅਰ ਨੇ ਇੱਥੇ ਅਸਤੀਫਾ ਦਿੱਤਾ ਹੈ, ਇਸ ਦਾ ਅਸਰ ਕੀ ਹੋਵੇਗਾ ਸੰਗਰੂਰ ਦੇ ਲਈ ਜਾਂ ਸੰਗਰੂਰ ਵਾਸੀਆਂ ਦੇ ਉੱਤੇ, ਤਾਂ ਇਹ ਵੀ ਬਹੁਤ ਵੱਡੀ ਇੱਥੇ ਖਬਰ ਹੋਵੇਗੀ। ਇਸੇ ਦੇ ਨਾਲ ਜਿਹੜੀ ਤੁਸੀਂ ਆਪਣੀ ਰਾਏ ਹੈ ਸਾਨੂੰ ਸਾਂਝੀ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਤੇ ਸਕਰੀਨ ਤੇ ਜਿਹੜਾ ਨੰਬਰ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ।